ਬਾਈ, ਗੁਰਦੇਵ ਖੋਡੇ ਕੀ ਢਾਣੀ ਕੋਲੇ, ਉਧਰ ਆ ਜਾਓ ਬਾਈ, ਪਿੰਡ ਦੀ ਬੇਨਤੀ ਕਰਦਾ, ਟੇਲਾਂ ਵਾਲੀ ਸਾਈਡ, ਅਮਰੀਕੇ ਕੇ ਖੇਤ ਕੋਲੇ, ਤਾਰੀ ਟਮਾਣੇ ਕੇ ਬਾਹਰ ਜਾ ਬਾਈ, ਜਿਆਦੇ ਉੱਥੇ ਆ ਜਾਓ।
ਹੋਵੇ ਬਈ, ਫੇਰ ਉੱਠਾਂਗੇ, ਫੇਰ ਜਾਣ ਦੇਵਾਂਗੇ, ਓਨਾ ਚਿਰ ਨਹੀਂ ਉੱਠਦੇ, ਨਾ ਜਾਣ ਦੇਂਗੇ।
ਬਿਜਲੀ ਮਹਿਕਮੇ ਤੇ ਤੁਰੰਤ ਪਰਚਾ ਕੀਤਾ ਜਾਵੇ, ਫੇਰ ਹੱਲਾਂਗੇ। ਹਾਂ।
ਦੇਖੋ, ਗੁੱਸਾ ਸਭ ਦਾ ਜਾਇਜ਼ ਆ ਬਈ, ਕਿਉਂਕਿ 2 ਮਾਰਚ ਦੀ, ਜਿਵੇਂ ਬਾਈ ਗੁਰਜੀਤ ਵੀ ਦੱਸੀ ਜਾਂਦਾ ਵੀ ਗੜੇਮਾਰੀ ਹੋਈ ਆ, ਤੇ ਅੱਜ ਆਪਾਂ 18-19 ਅਪ੍ਰੈਲ ਦੇ ਵਿੱਚ ਬੈਠੇ ਆ, ਡੇਢ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ। ਤੇ ਸਰਕਾਰ ਵੀ ਉਹਨਾਂ ਦੀ ਆ ਜਿਨ੍ਹਾਂ ਦਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਵੀ ਭਾਈ ਗਰਦੌਰੀ ਤਾਂ 20 ਦਿਨ ਬਾਅਦ ਚ ਹੋ ਜੂਗੀ, ਨੁਕਸਾਨ ਦਾ ਮੁਆਵਜ਼ਾ ਤੁਹਾਡੇ ਤੁਰੰਤ ਖਾਤੇ ਦੇ ਵਿੱਚ ਆ ਜਾਊਗਾ। ਇਹ ਆਪਾਂ ਨੂੰ ਸਾਰਿਆਂ ਨੂੰ ਸਾਹਮਣੇ ਆ, ਕਿਉਂਕਿ ਭਰੋਸਾ ਫਿਰ ਕਰਕੇ ਵੀ ਕਿਹਦੀ ਗੱਲ ਤੇ ਆਪਾਂ? ਠੀਕ ਆ, ਇਹ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਆਏ ਆ, ਉਹ ਭਰੋਸਾ ਵੀ ਦੇ ਦੇਣਗੇ, ਪਰ ਭਰੋਸੇ ਤਾਂ ਪਹਿਲਾਂ ਮੁੱਖ ਮੰਤਰੀ ਦੇ ਭਰੋਸੇ ਨਹੀਂ ਵਫਾ ਹੋਏ ਇੱਥੇ। ਆਪਣੀ ਜਿਹੜੀ ਪਹਿਲੀ ਮੰਗ ਇਹ ਆ ਵੀ ਬਿਜਲੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਇਹ ਅੱਗ ਲੱਗੀ ਆ। ਬਿਜਲੀ ਵਿਭਾਗ ਤੇ FIR ਦਰਜ ਹੋਣੀ ਚਾਹੀਦੀ ਆ। ਸਾਡੇ ਦੋ ਬੰਦੇ, ਦੋ ਜਾਂ ਤਿੰਨ ਬੰਦੇ ਇੱਥੇ ਥਾਣੇ ਜਾਣਗੇ, ਇੱਥੇ ਸੰਬੰਧਿਤ ਥਾਣੇ ਵਾਲੇ ਬੈਠੇ ਆ। ਜਦੋਂ ਬਿਜਲੀ ਵਿਭਾਗ ਤੇ FIR ਕੱਟੀ ਗਈ, ਉਦੋਂ ਅਸੀਂ ਜਤਿੰਦਰ ਭੱਲਾ ਜੀ ਨੂੰ ਇੱਥੋਂ ਜਾਣ ਦੇਵਾਂਗੇ, ਨਹੀਂ ਓਨਾ ਚਿਰ ਜਤਿੰਦਰ ਭੱਲਾ ਜੀ ਇੱਥੇ ਹੀ ਰਹਿਣਗੇ। ਸਾਡੀ ਬੇਨਤੀ ਆ ਉਹਨਾਂ ਨੂੰ।
ਇੱਥੇ ਹੀ ਕਟਾਵਾਂਗੇ, ਥਾਣੇ ਨਹੀਂ ਜਾਂਦੇ।
ਚਲੋ ਕੋਈ ਥਾਣੇ ਵੀ ਆਉਣਗੇ ਦੋ ਬੰਦੇ ਜੇ, ਕਿਉਂਕਿ ਇਹਦੇ ਜਿਹੜਾ ਪ੍ਰੋਸੈਸ ਹੁੰਦੇ ਆ, ਜਿਸ ਤਰ੍ਹਾਂ ਦਾ ਵੀ ਪ੍ਰੋਸੀਜਰ ਹੁੰਦਾ, ਇਹ ਇਹਨਾਂ ਨੂੰ ਪਤਾ ਵੀ ਕਿਵੇਂ ਫੋਲੋ ਕਰਨੇ ਹੁੰਦੇ ਆ, ਉਹ ਇਹ ਕਰ ਲੈਣਗੇ। ਓਨਾ ਚਿਰ ਅਸੀਂ ਜਤਿੰਦਰ ਭੱਲਾ ਜੀ ਨੂੰ ਨਹੀਂ ਜਾਣ ਦਿੰਦੇ। ਉਹ ਅਸੀਂ ਉਹਨੂੰ ਇਹ ਸਮਝ ਲੈਣਾ, ਬੇਨਤੀ ਸਮਝ ਲੈਣਾ, ਇਹਨੂੰ ਉਹ ਵਾਰਨਿੰਗ ਸਮਝ ਲੈਣਾ, ਕੁਛ ਮਰਜ਼ੀ ਸਮਝ ਲੈਣਾ, ਕਿਉਂਕਿ ਤਾਜ਼ਾ ਨੁਕਸਾਨ ਹੋਇਆ। ਕੱਲੀ ਕਣਕ ਨੂੰ ਅੱਗ ਨਹੀਂ ਲੱਗੀ, ਸਾਡੇ ਸੁਪਨਿਆਂ ਨੂੰ ਅੱਗ ਲੱਗੀ ਆ। ਸਰਕਾਰ ਜੇ ਲੱਖ ਰੁਪਏ ਕਿੱਲੇ ਦਾ ਵੀ ਮੁਆਵਜ਼ਾ ਦੇਵੇ, ਮਾਨਸਿਕ ਸੰਤੁਸ਼ਟੀ ਨਹੀਂ ਮਿਲਦੀ ਸਾਨੂੰ। ਜਦੋਂ ਸਾਡੇ ਵਾਹਣ 'ਚ ਮਸ਼ੀਨ ਚੱਲਦੀ ਆ, ਮਸ਼ੀਨ 'ਚੋਂ ਦਾਣੇ ਡਿੱਗਦੇ।